ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਜਗਰਾਉਂ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਦਵਾਂਗੇ ਜਾਣਕਾਰੀ। ਤੇ ਬਾਈ ਜੀ ਪਸ਼ੂ ਵਾਧੂ ਆਏ ਹੋਏ ਨੇ ਮੰਡੀ 'ਚ ਅੱਜ। ਤੇ ਬਾਕੀ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਬਾਈ ਜੀ ਕਮੈਂਟ ਕਰਕੇ, ਤੇ ਆਪਣੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਮੇਰਾ ਵੀਰ। ਤੇ ਬਾਕੀ ਬਾਈ ਜੀ WhatsApp ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਆਪਣੇ ਲਿੰਕ ਨੂੰ ਜੀ। ਤੇ ਬਾਕੀ ਵੀਰ ਆਪਾਂ you YouTube ਤੋਂ ਇਲਾਵਾ ਜੀ Facebook ਤੇ ਵੀ ਆਪਣਾ ਚੈਨਲ ਤਿਆਰ ਕਰਨ ਜਾ ਰਹੇ ਹਾਂ ਜੀ, ਤੇ ਉੱਥੇ ਹੀ ਬਾਈ ਜੀ ਫੁੱਲ ਸਪੋਰਟ ਕਰਿਓ, ਤੁਹਾਡੀ ਸਪੋਰਟ ਦੀ ਆਪਾਂ ਨੂੰ ਫੁੱਲ ਲੋੜ ਹੈ। ਤੇ ਬਾਕੀ ਮੇਰਾ ਵੀਰ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਟੌਪ ਕੁਆਲਿਟੀ ਦੀਆਂ ਬਾਈ ਕੋਲੇ ਖੜੀਆਂ ਨੇ ਝੋਟੀਆਂ ਤੇ ਇਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਸ਼ਾਨਦਾਰ ਕੁਆਲਿਟੀ ਹੈ ਬਾਈ, ਚੈੱਕ ਕਰੋ ਤੁਸੀਂ, ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ। ਤੇ ਬਾਕੀ ਬਾਈ ਜੀ ਸਿੰਗਾਂ ਦੀ ਵੀ ਖੁੰਡੀ ਹੈ ਬਾਈ ਜੀ, ਸ਼ਾਨਦਾਰ ਪਸ਼ੂ ਹੈ। ਤੇ ਬਾਈ ਕੋਲ ਅੰਦਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ, ਤੁਸੀਂ ਸੁਣਾਓ?
ਕੀ ਨਾਮ ਹੈ ਵੀਰੇ ਆਪਣਾ ਜੀ?
ਆਪਣਾ ਨਾਮ ਅਰਸ਼ ਜੀ।
ਠੀਕ ਹੈ ਬਾਈ ਜੀ, ਕਿਹੜਾ ਪਿੰਡ ਪੈਂਦਾ ਵੀਰੇ?
ਆਪਣਾ ਵੀਰੇ ਜੀਰੇ ਨਾਲ ਰਹਿੰਦਾ ਲੋਕੇ ਕੋਲ ਜੀ।
ਅੱਛਾ ਜੀ, ਤੇ ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਆਪਣਾ ਫਿਰੋਜ਼ਪੁਰ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਹਾਂਜੀ। ਅੱਜ ਚਾਰ ਪਸ਼ੂ ਹੈ ਜੀ।
ਠੀਕ ਹੈ ਬਾਈ ਜੀ, ਕੋਈ ਸੇਲ ਹੋਇਆ?
ਹਾਂਜੀ, ਇੱਕ ਦੋ ਹੋ ਗਏ ਜੀ ਅੱਜ।
ਠੀਕ ਹੈ, ਗਾਹਕ ਹੈ ਪੈਸੇ ਅੱਜ?
ਠੀਕ ਹੈ ਜੀ, ਅੱਜ ਵਧੀਆ।
ਠੀਕ ਹੈ ਬਾਈ ਜੀ।
ਹਾਂਜੀ
ਸਭ ਤੋਂ ਪਹਿਲਾਂ ਬਾਈ ਜਿਹੜੀ ਆਹ ਝੋਟੀ ਖੜੀ ਹੈ, ਇਹਦਾ ਕੀ ਹਿਸਾਬ ਕਿਤਾਬ ਹੈ, ਕਿਹੜੇ ਸੂਏ ਸੂਈ ਹੈ?
ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ, ਮਗਰ ਕੱਟੀ ਹੈ ਜੀ। ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ ਜੀ।
ਅੱਛਾ, ਦੁੱਧ ਤੇ ਕਿੰਨਾ ਬੋਲਾ ਬੋਲਾ ਥੱਲੇ ਵੀਰੇ ਤੇ?
ਤੇਰਾਂ ਚੌਦਾਂ ਕਿਲੋ ਘਰ ਦਾ ਬੋਲਾ ਤਿਆਰ ਹੈ ਜੀ।
ਠੀਕ ਹੈ, ਕਿੰਨਾ ਕਰ ਜੂ ਦੁੱਧ ਬਾਈ ਜੀ ਇਹ?
ਇਹਨੇ ਸੋਲਾਂ ਸਤਾਰਾਂ ਕਿਲੋ ਕਰ ਦੇਣਾ ਜੀ ਵਧੀਆ ਜੀ।
ਕਰ ਦੂ ਆਰਾਮ ਨਾਲ ਬਾਈ ਜੀ।
ਹਾਂਜੀ, ਆਰਾਮ ਨਾਲ ਜੀ।
ਠੀਕ ਹੈ ਬਾਈ ਜੀ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੀਰੇ?
ਇਹਦਾ ਮੁੱਲ ਹੈਗਾ ਜੀ ਇੱਕ ਚਾਲੀ ਜੀ।
ਅੱਛਾ, ਇੱਕ ਚਾਲੀ ਵੀ ਜਾਇਜ਼ ਰੇਟ ਰੱਖਿਆ, ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਚ ਵੀ।
ਹਾਂਜੀ, ਜਾਇਜ਼ ਹੀ ਰੇਟ ਹੈ ਜੀ। ਕੋਈ ਕਰ ਦਾਂਗੇ ਮਾਨ ਤਾਨ ਕੋਈ ਵੀਰ ਭਰਾ ਲੈ।
ਠੀਕ, ਇੱਕ ਵਾਰ ਖੋਲ ਕੇ ਦਿਖਾਓਗੇ ਵੀਰੇ?
ਆ ਜੀ ਖੋਲ ਕੇ ਵਿਖਾਈ ਗਾੜੀ।
ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਨਿਖੜਵਾਂ ਥਣ ਬਾਈ, ਕੱਲਾ ਕੱਲਾ ਥਣ ਹੈ ਤੇ ਲੰਬਾ ਥਣ ਬਾਈ ਜੀ। ਅਟਰ ਕੁਆਲਿਟੀ ਬਿਲਕੁਲ ਸਾਫ ਸੁਥਰੀ ਹੈ ਬਾਈ ਜੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ।
ਉਹ ਜਾ ਕੰਮ ਕਰ ਮਾਮਾ, ਜਿੰਨਾ ਫਰੀਦਕੋਟ ਮੁਕਤਸਰ ਦੀ ਮੈਂ ਦੁੱਧ ਕੱਢਦੀ, ਉਹਨਾਂ ਦੇ ਮੈਂ ਦੁੱਧ ਨਹੀਂ ਕੱਢਦੀ।
ਤੇ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ, ਤੇ ਲੰਬਾ ਥਣ ਲੱਗਿਆ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਕਿ ਸਾਫ ਸੁਥਰੀ ਝੋਟੀ ਹੈ ਬਾਈ ਜੀ। ਹੈ ਥੋੜੀ ਕ੍ਰੋਸ ਚ ਆ ਜਾਂਦੀ ਹੈ ਪਰ ਬਾਈ ਥਣ ਪੱਖੋਂ ਬਾਈ ਜੀ ਬਹੁਤ ਸ਼ਾਨਦਾਰ ਕੁਆਲਿਟੀ ਹੈ। ਚੈੱਕ ਕਰ ਸਕਦੇ ਹੋ ਤੁਸੀਂ ਜੀ, ਪੂਰੇ ਨਿਖੜਵੇਂ ਥਣ ਨੇ ਬਾਈ ਜੀ ਚਾਰੇ, ਤੇ ਸਾਫ ਸੁਥਰੀ। ਤੇ ਬਾਈ ਮਗਰ ਕੀ ਇਹਦੇ?
ਇਹਦੇ ਮਗਰ ਕੱਟੀ ਆ ਵੱਡੇ ਬਾਈ।
ਅੱਛਾ, ਮਗਰ ਕੱਟੀ ਹੈ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਮਗਰ ਬਾਈ ਜੀ ਇਹਦੇ ਕੱਟੀ ਹੈ, ਤੋਹਫਾ ਸਭ ਤੋਂ ਵੱਡੀ ਗੱਲ ਹੈ। ਤੇ ਦੁੱਧ ਚੰਗਾ ਬਾਈ ਜੀ ਪਸ਼ੂ ਥੱਲੇ ਹੋਊ ਜੀ, ਸਾਫ ਸੁਥਰੀ ਅਟਰ ਕੁਆਲਿਟੀ ਹੈ, ਚੈੱਕ ਕਰ ਸਕਦੇ ਤੁਸੀਂ ਖੁਦ ਜੀ। ਤੇ ਬਾਈ ਆਪਾਂ ਕਿਹੜੇ ਇਲਾਕੇ ਚੋਂ ਆਈ ਵੈਸੇ ਇਹ ਝੋਟੀ?
ਇਹ ਹੈਗੀ ਫਰੀਦਕੋਟ ਇਲਾਕੇ ਦੀ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਇਸ ਤੋਂ ਬਾਅਦ ਜਿਹੜੀ ਕਿਹੜੀ ਖੜੀ ਝੋਟੀ ਆਪਣੇ ਕੋਲੇ ਬਾਈ?
ਆਹ ਵੀ ਜੇ ਝੋਟੀ ਆ ਜੀ।
ਠੀਕ ਹੈ ਬਾਈ ਜੀ, ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦਾ ਬਾਈ ਜੀ?
ਇਹਦਾ ਜੀ ਇਹਨੂੰ ਪੰਜਵਾਂ ਦਿਨ ਹੋ ਗਿਆ ਜੀ ਸੂਈ ਨੂੰ।
ਹਾਂਜੀ। ਅੱਛਾ, ਤੇ ਕਿੰਨਾ ਕੁ ਦੁੱਧ ਹੈ ਬਾਈ ਜੀ ਬੋਲ ਬੋਲ?
ਹਾਂਜੀ। ਇਹਦਾ ਗਿਆਰਾਂ ਬਾਰਾਂ ਕਿਲੋ ਹੈ ਜੀ।
ਠੀਕ ਹੈ ਬਾਈ ਜੀ, ਤੇ ਹਜੇ ਵਾਧੂ ਹੋਰ?
ਹਾਂਜੀ ਹਾਂਜੀ, ਵਾਧੂ ਹੀ ਵਾਧੂ, ਚੰਗੀ ਤਾਂ ਮੈਲੇ ਮੂਲੇ ਤਾਂ ਚੱਲਣਾ ਜੀ।
ਤੇ ਖੋਲ ਕੇ ਠੀਕ ਹੈ ਬਾਈ ਜੀ।
ਹਾਂਜੀ।
ਤੇ ਇਹ ਕਿਹੜੇ ਇਲਾਕੇ ਚੋਂ ਆਈ ਬਾਈ?
ਇਹ ਦੋਵੇਂ ਫਰੀਦਕੋਟ ਇਲਾਕੇ ਦੇ ਜੋੜਾ ਹੀ ਲਿਆ ਹੋਇਆ ਜੀ।
ਅੱਛਾ, ਫਰੀਦਕੋਟ। ਠੀਕ ਹੈ ਬਾਈ ਜੀ।
ਹਾਂਜੀ।
ਕਿਹੜੇ ਸੂਏ ਸੂਈ ਬਾਈ ਇਹ?
ਇਹ ਦੂਜਾ ਸੂਆ ਸੀ, ਦੋਵੇਂ ਦੂਜੇ ਦੂਜੇ ਸੂਏ ਜੀ।
ਅੱਛਾ, ਠੀਕ ਹੈ ਬਾਈ ਜੀ, ਖੋਲ ਕੇ ਦਿਖਾਓਗੇ ਬਾਈ ਜੀ?
ਆ ਖੋਲੀ ਦਲਜੀਤ ਝੋਟੀ ਖੋਲੀ।
ਤੇ ਚੰਗਾ ਪਸ਼ੂ ਬਾਈ ਜੀ,
ਇਹਦੇ ਮਗਰ ਕੱਟਾ ਜੀ।
ਠੀਕ ਹੈ ਬਾਈ ਜੀ, ਤੇ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਬਾਕੀ ਅਟਰ ਕੁਆਲਿਟੀ ਦੇਖ ਕਰੋ ਮੇਰਾ ਵੀਰ, ਸਾਫ ਸੁਥਰੀ ਹੈ ਤੇ ਚਾਰ ਦਿਨਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ।
ਲੈਣਾ ਉਹ ਵੀ ਨਾ, ਕੋਈ ਨਹੀਂ ਕੋਈ ਨਹੀਂ, ਉਹਦਾ ਪੁੱਛ ਲਿਆ।
ਤੇ ਚੰਗਾ ਪਸ਼ੂ ਬਾਈ ਜੀ, ਤੇ ਨਿਖੜਵੇਂ ਥਣ ਨੇ ਬਾਈ, ਸਭ ਤੋਂ ਵੱਡੀ ਗੱਲ ਹੈ ਸਾਫ ਸੁਥਰੀ ਮੱਝ ਹੈ। ਤੇ ਤੇ ਬਾਈ ਜੀ ਮਗਰ ਕੀ ਇਹਦੇ?
ਇਹਦੇ ਮਗਰ ਕੱਟਾ ਆ ਗਿਆ ਵੱਡੇ ਬਾਈ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿੰਨਾ ਕੁ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਇਹਦਾ ਸਵਾ ਲੱਖ ਜੀ।
ਅੱਛਾ, ਦੇਣ ਲੈਣ ਲਾਸਟ ਕਿੱਥੇ ਕਰ ਦੋਗੇ?
ਇੱਕ ਵੀ ਦੇ ਦਾਂਗੇ ਜੀ।
ਅੱਛਾ, ਇੱਕ ਵੀਹ ਦੀ ਬਾਈ ਜੀ।
ਹਾਂਜੀ।
ਤੇ ਉਦਾਂ ਬਾਈ ਧਾਰ ਧੁਰ ਕਿਵੇਂ ਇਹਦੀ?
ਇਹ ਮੱਝ ਆਪਾਂ ਮੱਝ ਸੀਲ ਸਾਊ ਜੀ ਪੂਰੇ।
ਪੂਰੀ ਧਾਰ ਪੋਲੀ ਬਿਲਕੁਲ?
ਹਾਂਜੀ ਹਾਂਜੀ, ਕੋਈ ਨਿੰਦਰ ਚਾਰ ਨਹੀਂ।
ਠੀਕ ਹੈ ਬਾਈ ਜੀ। ਤੇ ਜਿਹੜਾ ਬੱਚੇ ਬੁੱਚੇ ਖੋਲੀ ਜਾਣ, ਮਾਰਦੀ ਮੂਰਦੀ ਤੇ ਨਹੀਂ?
ਨਾ ਨਾ, ਕੋਈ ਇਹਨਾਂ ਨੂੰ ਨਿੰਦਰ ਚਾਰ ਨਹੀਂ ਹੈ ਕਰਮ ਵਾਲਿਆਂ ਨੇ ਜੀ।
ਤੇ ਬਾਈ ਵਪਾਰ ਦਾ ਕੰਮ ਕਰਦੇ ਆਪਾਂ ਜੀ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕਰਦਿਆਂ ਨੂੰ?
ਆਪਾਂ ਨੂੰ ਹੋ ਗਏ ਸੱਤ ਅੱਠ ਸਾਲ ਹੋ ਗਏ ਵੀਰੇ ਨੂੰ ਕਰਦੇ ਜੀ, ਅਸੀਂ ਦੋਵੇਂ ਭਾਈ ਹੁੰਦੇ ਹਾਂ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂਜੀ।
ਪਿੰਡ ਕਿਹੜਾ ਦੱਸਿਆ ਸੀਗਾ ਬਾਈ ਆਪਣਾ?
ਲੌਕੇ ਕਲਾਂ ਜੀ,
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਿਰੋਜ਼ਪੁਰ ਜੀ, ਮਹੂ ਜੀਰਾ ਵਾ।
ਠੀਕ ਹੈ ਬਾਈ ਜੀ, ਠੀਕ ਹੈ। ਫਿਰ ਘਰੇ ਪਸ਼ੂ ਹੁੰਦੇ ਬਾਈ ਜੀ?
ਹਾਂਜੀ, ਘਰੇ ਹੈਗੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ ਜੀ।
ਠੀਕ ਹੈ। ਤੇ ਬਾਈ ਆਪਾਂ ਕੱਲਾ ਮੱਝਾਂ ਦਾ ਕਰਦੇ, ਗਾਵਾਂ ਦਾ ਵੀ ਕਰਦੇ?
ਗਾਵਾਂ ਦੇ ਟੌਪ ਕਲਾਸ ਹੀ ਹੁੰਦੇ ਜੀ ਘਰੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਘਰੇ ਅਵੇਲੇਬਲ ਹੁੰਦੇ ਮਤਲਬ ਪਸ਼ੂ?
ਹਾਂਜੀ ਹਾਂਜੀ, ਦਸ ਪਸ਼ੂ ਹੁੰਦੇ ਹੀ ਹੁੰਦੇ ਆ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਫਿਰ ਸ਼ੇਅਰ ਆਪਣਾ?
ਹਾਂਜੀ, ਕਰ ਦਿੰਦੇ ਆ ਜੀ।
ਹਾਂਜੀ ਬਾਈ ਜੀ।
ਅਠਾਸੀ ਸੱਤ ਚੌਵੀ ਬਾਹਠ ਇੱਕ ਛੱਤੀ ਜੀ, ਨੜਿਨਵੇਂ ਇੱਕ ਛਪੰਜਾ ਜੀ, ਇਕਵੰਜਾ ਚਾਰ ਛੱਤੀ ਜੀ।
ਹਾਂਜੀ, ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ। ਨਾਮ ਕੀ ਦੱਸਿਆ ਸੀਗਾ ਵੀਰ ਆਪਣਾ?
ਦਲਜੀਤ ਸਿੰਘ ਜੀ, ਅਰਸ਼ਪ੍ਰੀਤ ਸਿੰਘ ਜੀ।
ਠੀਕ ਠੀਕ ਹੈ ਜੀ। ਗਾਂ ਖੜੀ ਹੈ ਕੋਈ ਅੱਜ ਆਪਣੇ ਕੋਲੇ?
ਹਾਂਜੀ ਹਾਂਜੀ, ਘਰੇ।
ਉਰੇ ਇੱਥੇ ਹੈ ਕੋਈ?
ਹਾਂਜੀ ਹਾਂਜੀ, ਹੈਗੀ ਹੈਗੀ ਹੈ ਜੀ।
ਦਿਖਾ ਦਿਓ ਵੀ।
ਹਾਂਜੀ ਹਾਂਜੀ।
ਤੇ ਬਾਈਆਂ ਕੋਲੇ ਖੜੀ ਹੈ ਅੱਗੇ ਇੱਕ ਐਚ ਐਫ ਗਾਂ, ਇੱਕ ਹੈ ਕਿ ਦੋ ਬਾਈ ਜੀ?
ਆ ਇੱਕ ਹੈ ਜੀ।
ਠੀਕ ਹੈ ਬਾਈ ਜੀ। ਚੰਗੀ ਬਾਈ ਇਹ ਵੀ ਦੁੱਧ ਪੱਖੋਂ ਤੇ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ।
ਮਗਰ ਬੱਚਾ ਆ ਗਿਆ ਜੀ।
ਤੇ ਮਗਰ ਬੱਚਾ ਬਾਈ ਜੀ, ਤੁਸੀਂ ਸਾਫ ਸੁਥਰੀ ਅਟਰ ਕੁਆਲਿਟੀ ਹੈ ਪੂਰੀ ਐਨ।
ਦੂਜਾ ਸੂਆ ਗਿਆ।
ਤੇ ਦੂਜਾ ਸੂਆ ਬਾਈ ਜੀ ਇਹ ਹੈ ਜੀ। ਖੋਲ ਦੋਗੇ ਬਾਈ ਮਾੜੀ ਇਹ?
ਆ ਦਲਜੀਤ ਤੋਰੀ ਨਾ ਤਾਂ।
ਤੇ ਪੂਰਾ ਸ਼ਾਨਦਾਰ ਪਸ਼ੂ ਹੈ। ਬਾਈ ਦਾ ਕੰਮ ਹੈ ਗਾਵਾਂ ਤੇ ਮੱਝਾਂ ਦਾ, ਝੋਟੀਆਂ ਦਾ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਬਾਈ ਜੀ, ਪੂਰੇ ਨਿਖੜਵੇਂ ਥਣ ਨੇ, ਸ਼ਾਨਦਾਰ ਪਸ਼ੂ ਵਾਲੇ ਫੁੱਲ ਕੁਆਲਿਟੀਆਂ ਨੇ ਬਾਈ ਜੀ। ਤੇ ਬਾਈ ਕੋਲ ਨੇ ਪੂਰੀ ਜਾਣਕਾਰੀ ਇਹਦੇ ਬਾਰੇ ਵੀ। ਸ਼ਾਨਦਾਰ ਅਟਰ ਕੁਆਲਿਟੀ ਹੈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾਂ ਪੈਰਾਂ ਦੀ ਬਾਈ ਖੁੱਲੀ ਹੈ ਪੂਰੀ। ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਬਾਕੀ ਰੇਟ ਬਾਰੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ। ਤੇ ਥਣ ਲੰਬਾ ਲੱਗਿਆ ਬਾਈ ਜੀ, ਨਿਖੜਵਾ ਥਣ ਹੈ ਪੂਰਾ ਤੇ ਲੰਬਾ ਥਣ ਹੈ ਬਾਈ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ। ਤੇ ਮਗਰ ਵੀ ਬੱਚਾ ਇਹਦੇ ਹੈ ਨਾ ਜੀ? ਤੇ ਮਗਰ ਬਾਈ ਜੀ ਬੱਚਾ ਹੈ। ਤੇ ਕਿੰਨਾ ਦੁੱਧ ਬਾਈ ਥੱਲੇ ਇਹਦੇ?
ਇਹਦੇ ਥੱਲੇ ਘਰ ਦਾ ਦੁੱਧ ਹੈਗਾ ਜੀ ਬਾਈ ਤੇਈ ਕਿਲੋ ਜੀ।
ਅੱਛਾ, ਪੂਰਾ ਕੰਡੇ ਵਾਲਾ।
ਹਾਂਜੀ, ਜਿਹੜਾ ਤੋਂ ਚੋਇਆ ਜਾਣਾ ਜੀ।
ਠੀਕ ਹੈ ਬਾਈ ਜੀ। ਜੇਕਰ ਕਿਸੇ ਘਰੇ ਆ ਕੇ ਚੈੱਕ ਕਰਕੇ ਲੈ ਕੇ ਜਾਣੀ ਹੋਵੇ?
ਜਿਵੇਂ ਮਰਜੀ ਦੋ ਡੰਗ ਕੋਈ ਵੀ ਪਸ਼ੂ ਚੋਲੇ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਇਹਦਾ ਇੱਕ ਪੰਦਰਾਂ ਜੀ, ਇੱਕ ਦਸ ਦੀ ਦੇ ਦਾਂਗੇ।
ਦੇਣ ਲੈਣ ਲਾਸਟ? ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਹਾਂਜੀ, ਅਠਾਸੀ ਸੱਤ ਚੌਵੀ ਜੀ, ਬਾਹਠ ਇੱਕ ਛੱਤੀ ਜੀ, ਨੜਿਨਵੇਂ ਇੱਕ ਛਪੰਜਾ ਜੀ, ਇਕਵੰਜਾ ਚਾਰ ਛੱਤੀ ਜੀ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਓਕੇ ਵੀਰੇ।
ਵਿੱਚ ਪਸ਼ੂ ਬਾਈ ਚੰਗੇ ਆਏ ਹੋਏ ਨੇ ਅੱਜ, ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਆ ਸਕਦਾ ਇੱਥੇ, ਤੇ ਪਸ਼ੂਆਂ ਦੀ ਪੂਰੀ ਜਾਣਕਾਰੀ ਤੁਹਾਨੂੰ ਪੂਰੀ ਇੱਥੇ ਆ ਕੇ ਮਿਲ ਸਕਦੀ ਹੈ, ਕਿਉਂਕਿ ਬਾਈ ਜੀ ਪਸ਼ੂਆਂ ਦੀ ਆਪਣਾ ਕੰਮ ਹੁੰਦਾ ਵੀ ਤੁਹਾਡੇ ਤੱਕ ਵੀਡੀਓ ਪਹੁੰਚਾਉਣਾ। ਤੇ ਬਾਈ ਅੱਗੇ ਆਪਾਂ ਤੁਸੀਂ ਪੂਰੀ ਤਸੱਲੀ ਕਰਕੇ ਪਸ਼ੂ ਲੈ ਸਕਦੇ ਹੋ ਇੱਥੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਵੀਰ। ਤੇ ਖੜੀ ਇੱਕ ਸ਼ਾਨਦਾਰ ਝੋਟੀ, ਤੇ ਇਹਦੇ ਬਾਰੇ ਲਵਾਂਗੇ ਆਪਾਂ ਜਾਣਕਾਰੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਵੀਰੇ ਟੀਨਾ ਵਾ, ਪਿੰਡ ਮੇਰਾ ਬੁੱਟਰ ਵੀਰੇ, ਮੋਗੇ ਜ਼ਿਲ੍ਹਾ ਮੋਗਾ ਵੀਰੇ।
ਅੱਛਾ ਜੀ, ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ? ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ? ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਅੱਜ ਵੀਰੇ ਇੱਕ ਝੋਟੀ ਲੈ ਕੇ ਆਏ।
ਠੀਕ ਹੈ ਬਾਈ ਜੀ। ਤੇ ਗਾਹਕ ਕਿਵੇਂ ਪਹਿਲਾਂ ਤਾਂ ਬਾਈ ਅੱਜ?
ਗਾਹਕ ਵੀਰੇ ਠੀਕ ਆ, ਹੁਣ ਗਾਹਕ ਚੱਲ ਪਿਆ ਕੰਮ।
ਅੱਛਾ, ਹੋ ਜੂ ਮਤਲਬ।
ਹਾਂ ਹਾਂ ਹਾਂ
ਠੀਕ ਹੈ ਬਾਈ ਜੀ। ਤੇ ਜਿਹੜੀ ਇਹ ਝੋਟੀ ਬਾਈ ਜੀ ਫਲਾਉਣੇ ਹੈਗੇ ਕਿ ਦੂਜੇ ਹੈ?
ਨਹੀਂ, ਦੂਜਾ ਦੂਜਾ ਹਾਂਜੀ।
ਅੱਛਾ, ਦੂਜਾ ਸੂਆ ਬਾਈ ਜੀ, ਠੀਕ ਹੈ। ਤੇ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਹੁਣ ਬਾਈ ਬਾਰਾਂ ਕਿਲੋ ਦੁੱਧ।
ਅੱਛਾ, ਬਾਰਾਂ ਕਿਲੋ ਪੂਰਾ ਐਨ ਕੰਡੇ ਵਾਲਾ।
ਹਾਂਜੀ ਬਾਈ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਵੀਰੇ ਮੁੱਲ ਇੱਕ ਦਸ ਕਰ,
ਅੱਛਾ, ਦੇਣ ਲਈ ਲਾਸਟ ਕਿੱਥੇ ਤੱਕ ਦੇ ਦੋਗੇ?
ਪਚਾਨਵੇਂ ਹਜ਼ਾਰ ਦੀ। ਹਾਂ ਨਾ ਬਾਈ।
ਅੱਛਾ, ਹਾਂ ਨਾ, ਠੀਕ ਹੈ ਬਾਈ ਜੀ। ਤੇ ਕਿਹੜੇ ਏਰੀਏ ਚ ਹੋਈ ਬਾਈ ਜੀ ਇਹ ਵੈਸੇ?
ਇਹ ਵੀਰੇ ਆਪਣੀ ਲੋਕਲ ਹੀ ਹੈ ਪਿੰਡ
ਅੱਛਾ ਬਾਈ ਜੀ, ਥੋੜੀ ਤੋੜ ਦੋਗੇ ਵੀਰੇ ਨੂੰ?
ਤੋਰ ਦੇ।
ਚੰਗਾ ਪਸ਼ੂ ਬਾਈ ਕੋਲੇ, ਟੌਪ ਕੁਆਲਿਟੀ ਦੀ, ਤੇ ਝੋਟੀ ਚੰਗੀ ਹੈ ਬਾਈ ਜੀ। ਬਾਰਾਂ ਲੀਟਰ ਬਾਈ ਜੀ ਦੁੱਧ ਬਾਈ ਕਹਿੰਦਾ, ਬਾਕੀ ਅਟਰ ਕੁਆਲਿਟੀ ਤੋਂ ਦਿਖਦੀ ਵੀ ਹੈ, ਬਾਕੀ ਦੰਦਾਂ ਦੀ ਵੀ ਹਜੇ ਛਿੱਗੀ ਹੈ ਬਾਈ ਜੀ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ ਕੱਲੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ, ਤੇ ਲੰਬਾ ਥਣ ਲੱਗਿਆ ਬਾਈ ਜੀ। ਤੇ ਘਰੇ ਰੱਖਣ ਵਾਲਾ ਪਸ਼ੂ ਹੈ ਬਾਈ ਜੀ, ਸ਼ਾਨਦਾਰ ਕੁਆਲਿਟੀ ਪੂਰੀ, ਚੰਗੀ ਝੋਟੀ ਹੈ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਬਾਈ ਜੀ ਸਾਫ ਸੁਥਰੀ ਹੈ, ਤੇ ਲੈਣ ਦੇਣ ਵਾਲਾ ਰੇਟ ਰੱਖਿਆ ਬਾਈ ਨੇ, ਕੋਈ ਵਾਧੂ ਰੇਟ ਨਹੀਂ ਮੰਗਿਆ, ਸਿਰਫ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ। ਤੇ ਥਣਾਂ ਵਿੱਚ ਸਭ ਤੋਂ ਵੱਡੀ ਗੱਲ ਹੈ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ, ਤੇ ਨਿਖੜਵੇਂ ਥਣ ਨੇ। ਤੇ ਮਗਰ ਕੀ ਵੀਰੇ ਤੇ?
ਕੱਟੀ ਹੈ
ਅੱਛਾ, ਮਗਰ ਬਾਈ ਜੀ ਕੱਟੀ ਹੈ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਉਹ ਧਾਰ ਤੁਰ ਕਿਵੇਂ ਇਹਦੀ?
ਵੀਰੇ, ਪੋਲੀ ਹੈ।
ਪੋਲੀ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਉਹ ਮੰਡੀਆਂ ਸਾਰੀਆਂ ਹੀ ਲਾਉਂਦੇ ਬਾਈ, ਖੰਨਾ ਹੋ ਗਈ ਜਿਵੇਂ ਕੁਰਾਲੀ।
ਠੀਕ ਹੈ ਬਾਈ। ਤੇ ਪਸ਼ੂ ਲਿਆਉਂਦੇ ਕਿੱਥੋਂ ਪੈਸੇ ਆਪਾਂ ਵੀਰੇ?
ਆਪਾਂ ਬਈ ਲੋਕਲ ਪਿੰਡਾਂ 'ਚ ਖਰੀਦਦੇ ਆ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਅਠਾਨਵੇਂ ਪੰਜ ਤਰਵੰਜਾ ਵੀਰੇ, ਅਠਾਹਠ ਸੱਤ ਸੰਤਾਲੀ ਵੀਰੇ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਪੰਜ ਤਰਵੰਜਾ ਅਠਾਹਠ ਸੱਤ ਸੰਤਾਲੀ।
ਠੀਕ ਹੈ ਬਾਈ ਜੀ। ਤੇ ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ?
ਨਾ ਵੀਰੇ ਮੇਰਾ ਟੀਨਾ।
ਠੀਕ, ਘਰੇ ਪਸ਼ੂ ਹੁੰਦੇ ਬਾਈ ਜੀ, ਫੋਨ ਕਰਕੇ ਆ ਸਕਦਾ ਮਤਲਬ?
ਹਾਂਜੀ ਹਾਂਜੀ ਵੀਰੇ, ਦੋ ਚਾਰ ਮਈਆਂ, ਹਾਂਜੀ ਹਾਂਜੀ ਵੀਰੇ, ਦੋ ਚਾਰ ਮਈਆਂ ਆਪਣੇ ਕੋਲ ਹੁੰਦੀਆਂ ਹੀ।
ਠੀਕ ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਬਾਈ ਕੋਲੇ ਖੜੀ ਹੈ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀ ਬਾਈ ਜੀ ਮੱਝ ਦੀ ਕੁਆਲਿਟੀ ਚੈੱਕ ਕਰੋ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਤੇ ਬਾਈ ਤੋੜ ਦੂੰਗਾ ਇੱਧਰ ਮੜਿਆ। ਸ਼ਾਨਦਾਰ ਕੁਆਲਿਟੀ ਬਾਈ ਜੀ, ਤੇ ਦੁੱਧ ਵਾਲੀ ਮੱਝ ਹੈ। ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ, ਬਾਕੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ, ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਸ਼ਾਨਦਾਰ ਕੁਆਲਿਟੀ ਪੂਰੀ।
ਤੇ ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀ, ਪੂਰੀ ਸਾਫ ਸੁਥਰੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ। ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਵਿਸਾਖਾ ਸਿੰਘ ਜੀ, ਫਿਰੋਜ਼ਪੁਰ ਜੀ।
ਠੀਕ ਹੈ ਬਾਈ, ਕਿਹੜਾ ਪਿੰਡ ਪੈ ਜਾਂਦਾ ਜੀ? ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਾਂ?
ਦੋ ਲੈ ਕੇ ਆਏ ਸੀ।
ਠੀਕ ਹੈ ਬਾਈ ਜੀ। ਤੇ ਹੋਇਆ ਕੋਈ ਸੇਲ?
ਨਹੀਂ, ਕੋਈ ਨਹੀਂ ਹੈ।
ਠੀਕ ਹੈ ਬਾਈ ਜੀ। ਜਿਹੜੀ ਬਾਈ ਇਹ ਝੋ ਮੱਝ ਦਿਖਾਈ ਹੈ, ਇਹ ਕਿਹੜੇ ਸੂਏ ਸੂਈ ਹੈ ਬਾਈ?
ਹਾਂਜੀ। ਇਹ ਤੀਜਾ ਸੂਆ ਜੀ।
ਤੀਜੇ ਸੂਏ ਬਾਈ ਜੀ। ਤੇ ਦੁੱਧ ਕਿੰਨਾ ਥੱਲੇ ਬਾਈ ਇਹਦੇ?
ਬਾਈ ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਆ, ਗਰੰਟੀ ਆ।
ਅੱਛਾ, ਗਰੰਟੀ ਵਾਲਾ ਉਹ ਤਾਂ ਬਾਈ ਦਿਖਦਾ ਵੀ ਅਟਰ ਕੁਆਲਿਟੀ ਤੋਂ।
ਹਾਂ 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 ਹਾਂ।
ਤੇ ਬਾਈ ਆਪਾਂ ਕਿਹੜੇ ਇਲਾਕੇ ਚੋਂ ਲਈ ਵੈਸੇ ਇਹ?
ਆਪਣਾ ਫਿਰੋਜ਼ਪੁਰ ਹੀ ਖਾਸ ਹੀ ਲਈ, ਲੋਕਲੀ ਲਈ।
ਅੱਛਾ, ਲੋਕਲੇ ਲਈ ਹੈ ਬਾਈ ਜੀ। ਉਦਾਂ ਸੀਲ ਠੰਡੀ ਪੂਰੀ?
ਪੂਰੀ ਪੂਰੀ ਪਚਾਸੀ ਆ।
ਠੀਕ ਠੀਕ ਹੈ ਬਾਈ ਜੀ।
ਹਾਂ,
ਲਾਸਟ ਕਿੰਨੇ ਤੱਕ ਦੇ ਦੋਗੇ ਬਾਈ ਇਹ?
ਪਝੱਤਰ ਦੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ, ਸਿਰਫ ਪਝੱਤਰ ਹਜ਼ਾਰ ਦੀ।
ਹਾਂ,
ਠੀਕ ਹੈ ਬਾਈ ਜੀ।
ਪਚਾਸੀ ਹਜ਼ਾਰ ਵੀ।
ਤੇ ਬਾਕੀ ਬਾਈ ਇਸ ਤੋਂ ਇਲਾਵਾ ਕਿਹੜੀ ਝੋਟੀ ਆਪਣੇ ਕੋਲੇ?
ਉਹ ਝੋਟੀ ਹੈ ਵੀਰੇ, ਪਹਿਲਾ ਸੂਆ।
ਠੀਕ ਹੈ ਬਾਈ। ਅੱਛਾ, ਪਹਿਲਾ ਸੂਆ ਉਹ ਉਹ ਵੀ ਦਿਖਾ ਦੋਗੇ ਬਾਈ ਜੀ?
ਹਾਂ ਹਾਂ ਹਾਂ।
ਉਹ ਵੀ ਦਿਖਾ ਦੋਗੇ? ਸ਼ਾਨਦਾਰ ਕੁਆਲਿਟੀ ਬਾਈ ਜੀ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਚੰਗਾ ਬਾਈ ਜੀ ਪਸ਼ੂ ਦੁੱਧ ਵਾਲਾ, ਤੇ ਚੰਗਾ ਪਸ਼ੂ ਬਾਈ ਇਹ ਵੀ। ਬਾਈ ਇਹਦੇ ਦੁੱਧ ਕਿੰਨਾ ਹੈ?
ਇਹ ਸੂਣ ਵਾਲੀ ਵੀਰੇ, ਦਸ ਦਿਨ ਲਊਗੀ
ਅੱਛਾ, ਕਿੰਨਾ ਦੁੱਧ ਕਰ ਜੂ ਇਹ?
ਬਈ, ਦੇਊਗੀ ਅੱਠ ਨੌ ਕਿਲੋ ਦਾ ਖੁੱਲਾ ਡੁੱਲਾ ਦੇਊਗੀ।
ਠੀਕ ਹੈ ਬਾਈ ਜੀ। ਬਾਈ ਜੀ ਮੋਬਾਈਲ ਨੰਬਰ ਕਰ ਦੂੰਗਾ ਸ਼ੇਅਰ ਆਪਣਾ।
ਚੁਰਾਨਵੇਂ ਛੇ ਸੈਂਤੀ ਜ਼ੀਰੋ ਉੱਨੀ ਜ਼ੀਰੋ ਚਾਰ, ਚੁਰਾਨਵੇਂ ਛੇ ਸੈਂਤੀ ਜ਼ੀਰੋ ਉੱਨੀ ਜ਼ੀਰੋ ਚਾਰ।
ਹਾਂ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਨਾਮ ਕੀ ਵੀਰੇ ਆਪਣਾ ਜੀ?
ਵਿਸਾਖਾ ਸਿੰਘ, ਮਣਕ ਜੀ, ਫਿਰੋਜ਼ਪੁਰ।
ਅੱਛਾ, ਜ਼ਿਲ੍ਹਾ ਪਿੰਡ ਕਿਹੜਾ ਪੈਂਦਾ ਜੀ? ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਆਪਾਂ ਇਸ ਤੋਂ ਇਲਾਵਾ ਬਾਈ?
ਇਹ ਇੱਥੇ ਹੀ ਆਈਦਾ ਮੇਨਲੀ ਲੋਕਲ।
ਅੱਛਾ, ਜ਼ਿਆਦਾ ਇਹੀ ਲਾਉਂਦੇ ਆ, ਬਾਕੀ ਘਰੇ ਹੁੰਦੇ ਪਸ਼ੂ ਬਾਈ ਜੀ?
ਹਾਂ, ਬਾੜੀਆਂ ਇਹ। ਹਾਂ, ਹੁੰਦੇ ਆ ਇੱਕ ਦੋ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੂੰਗਾ ਸ਼ੇਅਰ ਵੀਰੇ ਇੱਕ ਵਾਰ ਦੁਬਾਰੇ।
ਚੁਰਾਨਵੇਂ ਛੇ ਸੈਂਤੀ ਜ਼ੀਰੋ ਉੱਨੀ ਜ਼ੀਰੋ ਚਾਰ।
ਠੀਕ ਹੈ ਬਾਈ ਜੀ, ਨਾਮ ਵਿਸਾਖਾ ਨਹੀਂ?
ਹਾਂਜੀ।
ਠੀਕ ਹੈ ਬਾਈ ਜੀ। ਹੋ ਗਈ ਸੇਲ, ਇਹ ਸਿਰਫ ਸੱਤਰ ਹਜ਼ਾਰ ਦੀ ਸੇਲ ਹੋਈ ਹੈ। ਚੰਗਾ ਪਸ਼ੂ ਸੀਗਾ ਬਾਈ ਜੀ ਦੁੱਧ ਵਾਲਾ, ਜੇ ਕੋਈ ਵੀ ਲੈਣਾ ਚਾਹੁੰਦਾ ਹੈ ਬਸ ਲੈ ਸਕਦਾ ਹੈ। ਚੰਗੇ ਪਸ਼ੂ ਆਏ ਹੋਏ ਨੇ। ਤੇ ਬਾਕੀ ਮੇਰਾ ਵੀਰ ਰੇਟ ਜਾਇਜ਼ ਚੱਲ ਰਿਹਾ ਹਾਲ ਦੀ ਘੜੀ, ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਜਗਰਾਉਂ ਮੰਡੀ ਵਿੱਚ ਆ ਸਕਦਾ ਹੈ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਜੇ ਕੋਈ ਕਮੀ ਪੇਸ਼ੀ ਹੁੰਦੀ ਵੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ ਵੀਡੀਓ 'ਚ, ਤੇ ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਵੀਡੀਓ ਪੂਰੀ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੋ ਡੇਅਰੀ ਫਾਰਮਿੰਗ ਵਿੱਚ ਜਿਹੜੇ ਵੀਰ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।